ਕੌੜਾ ਮੱਲ ਲਿਖਦਾ ਦੀਵਾਨ ਚਿੱਠੀਆਂ ਮਨੀ ਸਿੰਘ ਵੱਲ ਜੀ, ਚਿੱਠੀ ਉੱਤੇ ਗੱਲਾਂ ਲਿਖੇ ਬਹੁਤ ਮਿੱਠੀਆਂ, ਸਿੰਘ ਆਉਂਦੇ ਚੱਲ ਜੀ, ਘਰ ਘਰ ਕਾਲੀ ਐ, ਖੂਨ ਵਿੱਚ ਜਗੂ ਸਿੰਘਾਂ ਦੀ ਦੀਵਾਲੀ ਐ, ਸਿੰਘਾਂ ਦੀ ਦੀਵਾਲੀ ਐ।
ਛੇਵੇਂ ਗੁਰਾਂ ਰਾਜੇ ਸੀ ਰਿਹਾ ਕਰਤੇ, ਉਹ ਵਿੱਚ ਬੈਠ ਕਿਲੇ ਦੇ, ਪਾਪ ਪਾਪ ਲੱਗਾ ਏ ਕਰਨ ਸਰ ਤੇ, ਵਿੱਚ ਸੋਚ ਦਿਲੇ ਦੇ, ਮਰਨ ਪੁੱਤ ਮਾਵਾਂ ਦੇ, ਆਲੇ ਬੋਲ ਕਦੇ ਜਾਂਦੇ ਨਾ ਦਨਾਵਾਂ ਦੇ,
ਜਾਂਦੇ ਨਾ ਦਨਾਵਾਂ ਦੇ।
ਐਸੇ ਹੀ ਦੀਵਾਲੀ ਬਨਵਾਸ ਕੱਟ ਕੇ ਆਏ ਰਾਮਚੰਦ ਜੀ, ਉਹ ਆਏ ਰਾਮਚੰਦ ਜੀ। ਇਸੇ ਹੀ ਦੀਵਾਲੀ, ਇਸੇ ਹੀ ਦੀਵਾਲੀ ਬਨਵਾਸ ਕੱਟ ਕੇ ਆਏ ਰਾਮਚੰਦ ਜੀ। ਅੱਖਾਂ ਮੂਹਰੇ ਜਾਣੇ ਨੇ ਮਾਸੂਮ ਝਟਕੇ, ਵੈਰੀ ਤਾਣੇ ਤੰਦ ਜੀ, ਸੁਵਾਲੀ ਜਾਣੇ ਖਾਲੀ ਐ, ਖੂਨ ਵਿੱਚ ਜਗੂ ਸਿੰਘਾਂ ਦੀ ਦੀਵਾਲੀ ਐ, ਸਿੰਘਾਂ ਦੀ ਦੀਵਾਲੀ ਐ।
ਠੇਕੇ ਵਾਲੀਆ, ਠੇਕੇ ਵਾਲੀ
ਚੱਲ ਕੇ ਗਲਤ ਚਾਲ ਦੀ, ਉਹ
ਕਰੀਆਂ ਤਕਰੀਰਾਂ ਨੇ,
ਲੱਖੂ ਜੱਸੂ ਦਿੱਤਾ ਕੰਮ ਨੂੰ ਵਿਚਾਲ ਜੀ, ਉਹ
ਲੈ ਲਈਆਂ ਜਗੀਰਾਂ ਨੇ, ਉਹ ਪਰੇ ਹੋਏ ਅਦਾਵਾਂ ਦੇ, ਆਲੇ ਬੋਲ ਕਦੇ ਜਾਂਦੇ ਨਾ ਦਨਾਵਾਂ ਦੇ, ਉਹ ਜਾਂਦੇ ਨਾ ਦਨਾਵਾਂ ਦੇ।
ਆਓ ਸੋਚ ਸੋਚ ਚਿੱਠੀ, ਸੋਚ ਸੋਚ ਚਿੱਠੀ ਵਿੱਚ ਹੀ ਦਿਮਾਗ ਦੇ ਕੰਨ ਮੱਤਾਂ ਮਾਰੀਆਂ, ਚੁੱਕਿਆ ਕੁਹਾੜਾ ਫੱਬੇ ਹੋਏ ਬਾਗ ਦੇ, ਕੱਟ ਜਾਣ ਆਰੀਆਂ, ਉਹ ਬਚਣੀ ਨਾ ਡਾਲੀ ਐ। ਇਹ ਖੂਨ ਵਿੱਚ ਜਗੂ ਸਿੰਘਾਂ ਦੀ ਦੀਵਾਲੀ ਐ, ਸਿੰਘਾਂ ਦੀ ਦੀਵਾਲੀ ਐ, ਉਹ ਸਿੰਘਾਂ ਦੀ ਦੀਵਾਲੀ ਐ।
ਸਿਰ ਉੱਤੇ ਇਹਨਾਂ ਨੇ ਕਰਾਣ ਚੁੱਕ ਕੇ,
ਉਹ ਕਸਮਾਂ ਸੀ ਖਾਧੀਆਂ,
ਪੁਰੀ ਨੂੰ ਛਡਾਇਆ ਪਿੱਛੇ ਪੈ ਗਏ ਡੁੱਕ ਕੇ, ਉਹ ਭੈੜੀਆਂ ਨੇ ਵਾਦੀਆਂ,
ਉਹ ਲਾਤੇ ਨਾ ਕੇ ਰਾਵਾਂ ਦੇ,
ਲਾ ਤੇਰਾ ਕੇ ਨਾਂ ਦੇ,
ਆਲੇ ਬੋਲ ਕਦੇ ਜਾਂਦੇ ਨਾ ਦਨਾਵਾਂ ਦੇ,
ਉਹ ਜਾਂਦੇ ਨਾ ਦਨਾਵਾਂ ਦੇ।
ਤੇਲ ਵਾਲੀ ਥਾਂ, ਤੇਲ ਵਾਲੀ ਥਾਂ, ਤੇਲ ਵਾਲੀ ਥਾਂ ਤੇ ਜਗੇਗੀ ਚਰਬੀ, ਲਾਟਾਂ ਜਾਣ ਮੱਚੀਆਂ, ਰੇੜ ਰੇੜ ਖੂਨ ਵਿੱਚ ਜਾਣੇ ਸਰ ਜੀ, ਹੈਰਾਨ ਹੋਣ ਮੱਛੀਆਂ, ਸਮਝ ਸੋਚ ਹਾਲੀ ਐ। ਖੂਨ ਵਿੱਚ ਜਗੂ, ਖੂਨ ਵਿੱਚ ਜਗੂ ਸਿੱਖਾਂ ਦੀ ਦੀਵਾਲੀ ਐ, ਸਿੱਖਾਂ ਦੀ ਦੀਵਾਲੀ ਐ, ਉਹ ਸਿੱਖਾਂ ਦੀ ਦੀਵਾਲੀ ਐ।
ਆ ਗੋਲਿਆਂ ਗੋਲਿਆਂ
ਗੋਲਿਆਂ ਦੀ ਥਾਂ ਦੇ ਇੱਥੇ ਰੌਂਦ ਚੱਲਣੇ
ਮਿਲਣ ਦਾ ਮਵਾਈਆਂ ਨੂੰ,
ਔਖੇ ਹੁੰਦੇ ਔਖੇ ਹੁੰਦੇ ਰਾਈਫਲਾਂ ਦੇ ਫੈਰ ਚੱਲਣੇ, ਖੁਸ਼ੀ ਐ ਸਿਪਾਹੀਆਂ ਨੂੰ ਆ ਭਰੇ ਹੋਏ ਚਾਵਾਂ ਦੇ,
ਔਖੇ ਹੁੰਦੇ ਰਾਈਫਲਾਂ ਦੇ ਪੈਰ ਥੱਲਣੇ। ਓ ਉਹ ਪਰੇ ਹੋਏ ਚਾਵਾਂ ਦੇ,
ਆਲੇ ਬੋਲ ਕਦੇ ਜਾਂਦੇ ਨਾ ਦਨਾਵਾਂ ਦੇ, ਦਨਾਵਾਂ ਦੇ।
ਜਾਂਦੇ ਨਾ ਦਿਨਾਂ।
ਆ ਦਿੱਤੇ ਦਸਵੰਦ ਸਾਰੇ ਜਾਣੇ ਲੁੱਟਿਆ ਚੜਤ ਦਰਬਾਰ ਦੀ, ਚੜਤ ਦਰਬਾਰ ਦੀ। ਦਿੱਤੇ ਦਸਵੰਦ, ਦਿੱਤੇ ਦਸਵੰਦ ਸਾਰੇ ਜਾਣੇ ਲੁੱਟਿਆ ਚੜਤ ਦਰਬਾਰ ਦੀ। ਬਾਜਾਂ ਨੇ ਸ਼ਿਕਾਰੀਆਂ ਤੇ ਜਾਲ ਸੁੱਟਿਆ ਆੜ ਲੈ ਕੇ ਸਾਰ ਦੀ। ਉਹ ਮੌਤ ਕਿੰਨੇ ਟਾਲੀ ਐ। ਖੂਨ ਵਿੱਚ ਜਗੂ, ਖੂਨ ਵਿੱਚ ਜਗੂ ਸਿੱਖਾਂ ਦੀ ਦੀਵਾਲੀ ਐ, ਸਿੱਖਾਂ ਦੀ ਦੀਵਾਲੀ ਐ, ਉਹ ਸਿੱਖਾਂ ਦੀ ਦੀਵਾਲੀ ਐ।
ਮਾਨਸਾ ਕਦੇ ਨਾ
ਮੋਹਨ ਸਿੰਘਾ ਕਦੇ ਨਾ ਤਿਬਾਰ ਕਰੀਏ ਜਹਾਜ਼ੀ ਹੋਣ ਮੱਕੇ ਦੇ,
ਔਰੰਗਜ਼ੇਬ ਵਾਲਾ ਇਤਿਹਾਸ ਪੜੀਏ,
ਉਹ ਬਣੇ ਨਾ ਸੱਕੇ ਦੇ, ਉਹ
ਉਹ ਕਾਤਲ ਪਰਾਵਾਂ ਦੇ।
ਕਾਤਲ ਪਰਾਵਾਂ ਦੇ,
ਆਲੇ ਬੋਲ ਕਦੇ ਜਾਂਦੇ ਨਾ ਦਨਾਵਾਂ ਦੇ, ਨਾਵਾਂ ਦੇ।
ਕੰਦੇ ਨਾ ਦਨਾਵਾਂ।